ਫੈਡਰੇਸ਼ਨ ਜਿਹੜੀ ਆ, ਇਹ ਉਸ ਗੁਰੂ ਦੇ ਦਿੱਤੇ ਸਿਧਾਂਤ ਤੇ ਪਹਿਰਾ ਦਿੰਦੀ ਆ ਤੇ ਨੌਜਵਾਨ ਦੇ ਅੰਦਰ ਇੱਕ ਚਿਣਗ ਪੈਦਾ ਕਰਦੀ ਆ। ਇਹਨੂੰ ਤੁਸੀਂ ਕੱਟੜਵਾਦ ਨਹੀਂ ਕਹਿ ਸਕਦੇ। ਇਹ ਗੁਰੂ ਦਾ ਦਿੱਤਾ ਸਿਧਾਂਤ ਆ ਜਿਹੜਾ ਸਭੇ ਸਾਂਝੀਵਾਲ ਸਦਾਇਨ ਦੀ ਗੱਲ ਕਰਦਾ, ਸਰਬੱਤ ਦੇ ਭਲੇ ਦੀ ਗੱਲ ਕਰਦਾ। ਸਿੱਖਾਂ ਦੀ ਬਾਂਹ ਕੌਣ ਫੜੇਗਾ? ਸਿੱਖਾਂ ਦੇ ਮਸਲੇ ਕੌਣ ਉਠਾਏਗਾ? ਅੱਜ ਜੇ ਪੰਜਾਬ ਦੇ ਅੰਦਰ ਜਿਹੜਾ ਖੇਤੀ ਕਾਨੂੰਨ ਵਾਪਸ ਹੋਏ ਆ ਜਾਂ ਉਹਦੀ ਲੜਾਈ ਲੜੀ ਆ, ਉਹ ਉਹ ਅਕਾਲੀ ਦਲ ਨੇ ਲੜੀ ਆ। ਜੇ ਕੋਈ ਸਿੱਖਾਂ ਦੇ ਕਕਾਰਾਂ ਦਾ ਮਸਲਾ ਬਣਦਾ ਜਾਂ ਕੋਈ ਵੀ ਕਿਤੇ ਦਸਤਾਰ ਦਾ ਮਸਲਾ ਬਣਦਾ, ਸੋ ਉਹ ਅਕਾਲੀ ਦਲ ਚੁੱਕਦਾ, ਲੋਕਾਂ ਨੂੰ ਆਸ ਹੈ। ਅਕਾਲੀ ਦਲ ਦੀ ਮਜ਼ਬੂਤੀ ਨੂੰ ਲੈ ਕੇ ਫੈਡਰੇਸ਼ਨ ਹਮੇਸ਼ਾ ਹੀ ਅਕਾਲੀ ਦਲ ਦਾ ਡਟਵਾਂ ਸਮਰਥਨ ਕਰਦੀ ਆਈ ਹੈ।
ਸਿੱਖ ਸਟੂਡੈਂਟ ਫੈਡਰੇਸ਼ਨ ਦੀ ਅੱਜ ਇੱਕ ਅਹਿਮ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨਾਲ ਹੋਈ ਹੈ। ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਗਰੇਵਾਲ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਗਰੇਵਾਲ ਸਾਹਿਬ, ਆਖਿਰਕਾਰ ਮੀਟਿੰਗ 'ਚ ਕੀ ਖਾਸ ਰਿਹਾ ਅੱਜ ਪ੍ਰਧਾਨ ਸਾਹਿਬ ਦੀ ਮੀਟਿੰਗ ਵਿੱਚ?
ਦੇਖੋ, ਜਿਹੜੀ ਫੈਡਰੇਸ਼ਨ ਹੈ, ਇਹ ਇੱਕ ਬੜੀ ਵੱਡੀ ਵਿਰਾਸਤ ਲੈ ਕੇ ਚੱਲਦੀ ਹੈ। ਜਿਵੇਂ ਇੱਥੇ ਜ਼ਿਕਰ ਵੀ ਹੋਇਆ, ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਵੀ ਇਹ ਜ਼ਿਕਰ ਕੀਤਾ ਕਿ ਫੈਡਰੇਸ਼ਨ ਇੱਕ ਨਰਸਰੀ ਆ ਜਿਹਨੇ ਬਹੁਤ ਵੱਡੀ ਲੀਡਰਸ਼ਿਪ ਦਿੱਤੀ। ਇੱਥੋਂ ਤੱਕ ਕਿ ਡਾਕਟਰ ਮਨਮੋਹਨ ਸਿੰਘ ਵਰਗੇ ਤੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਵਰਗੇ ਤੇ ਹੋਰ ਬੜੇ ਅਕਾਲੀ ਲੀਡਰ, ਹੋਰ ਵੀ ਪਾਰਟੀਆਂ ਵਿੱਚ ਗਏ ਲੋਕ, ਉਹ ਫੈਡਰੇਸ਼ਨ ਦੇ ਕਹਿੰਦੇ ਹੁੰਦੇ ਆ ਵਰਕਰ ਦੇ ਤੌਰ ਤੇ ਆਏ। ਉਹ ਫੈਡਰੇਸ਼ਨ ਜਿਹੜੀ ਆ, ਇਹ ਉਸ ਗੁਰੂ ਦੇ ਦਿੱਤੇ ਸਿਧਾਂਤ ਤੇ ਪਹਿਰਾ ਦਿੰਦੀ ਆ ਤੇ ਨੌਜਵਾਨ ਦੇ ਅੰਦਰ ਇੱਕ ਚਿਣਗ ਪੈਦਾ ਕਰਦੀ ਆ। ਇਹਨੂੰ ਤੁਸੀਂ ਕੱਟੜਵਾਦ ਨਹੀਂ ਕਹਿ ਸਕਦੇ। ਇਹ ਗੁਰੂ ਦਾ ਦਿੱਤਾ ਸਿਧਾਂਤ ਆ ਜਿਹੜਾ ਸਭੇ ਸਾਂਝੀਵਾਲ ਸਦਾਇਨ ਦੀ ਗੱਲ ਕਰਦਾ, ਸਰਬੱਤ ਦੇ ਭਲੇ ਦੀ ਗੱਲ ਕਰਦਾ। ਉਹ ਫੈਡਰੇਸ਼ਨ ਜਿਹੜੀ ਆ, ਇਹ ਹਮੇਸ਼ਾ ਇਹ ਚਾਹੁੰਦੀ ਆ ਕਿ ਸਾਡੀ ਖੇਤਰੀ ਪਾਰਟੀ ਤੇ ਸਾਡੀ ਮਾਂ ਪਾਰਟੀ, ਜਿਹਨੂੰ ਅਸੀਂ ਮੁਨਕਰ ਨਹੀਂ ਹੋ ਸਕਦੇ, ਠੀਕ ਆ, ਅਸੀਂ ਰਾਜਨੀਤੀ ਦੇ ਤੌਰ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਪਰ ਇਸ ਖਿੱਤੇ ਦੇ ਵਿੱਚ ਜਿਹੜੀ ਆ ਸਿੱਖਾਂ ਦੀ ਬਾਂਹ ਕੌਣ ਫੜੇਗਾ? ਸਿੱਖਾਂ ਦੇ ਮਸਲੇ ਕੌਣ ਉਠਾਏਗਾ? ਅੱਜ ਜੇ ਪੰਜਾਬ ਦੇ ਅੰਦਰ ਜਿਹੜਾ ਖੇਤੀ ਕਾਨੂੰਨ ਵਾਪਸ ਹੋਏ ਆ ਜਾਂ ਉਹਦੀ ਲੜਾਈ ਲੜੀ ਆ, ਉਹ ਉਹ ਅਕਾਲੀ ਦਲ ਨੇ ਲੜੀ ਆ, ਉਹਨੂੰ ਪਤਾ ਸੀ। ਜੇ ਕੋਈ ਸਿੱਖਾਂ ਦੇ ਕਕਾਰਾਂ ਦਾ ਮਸਲਾ ਬਣਦਾ ਜਾਂ ਕੋਈ ਵੀ ਕਿਤੇ ਦਸਤਾਰ ਦਾ ਮਸਲਾ ਬਣਦਾ, ਸੋ ਉਹ ਅਕਾਲੀ ਦਲ ਚੁੱਕਦਾ, ਲੋਕਾਂ ਨੂੰ ਆਸ ਹੈ। ਸੋ ਅਸੀਂ ਇਸ ਗੱਲ ਤੇ ਲਈ ਹਮੇਸ਼ਾ ਡਟ ਕੇ ਚੱਲੇ ਆ ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਸੋ ਉਸ ਅਕਾਲੀ ਦਲ ਦੀ ਮਜ਼ਬੂਤੀ ਨੂੰ ਲੈ ਕੇ ਫੈਡਰੇਸ਼ਨ ਹਮੇਸ਼ਾ ਹੀ ਅਕਾਲੀ ਦਲ ਦਾ ਡਟਵਾਂ ਸਮਰਥਨ ਕਰਦੀ ਆਈ ਹੈ, ਚਾਹੇ ਪਿਛਲੇ ਸਮੇਂ ਦੀਆਂ ਚੋਣਾਂ ਹੋਣ ਜਾਂ ਕੁਝ ਵੀ ਹੋਵੇ। ਸੋ ਪਿਛਲੇ ਸਮੇਂ 'ਚ ਕੁਝ ਆਪਸੀ ਇਸ ਤਰ੍ਹਾਂ ਦੇ ਧੜੇਬੰਦੀਆਂ, ਹੋਰ ਬਹੁਤ ਸਾਰੀਆਂ ਵਖਰੇਵੇਂ ਸੀਗੇ। ਅਸੀਂ ਇਹ ਗੱਲ ਸਮਝਦੇ ਹਾਂ ਕਿ ਅਸੀਂ ਭਾਵੇਂ ਉਮਰ ਹੰਢਾ ਚੁੱਕੇ ਹਾਂ, ਪਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੀ ਜਿਹੜੀ ਵਿਰਾਸਤ ਆ, ਉਹ ਅਸੀਂ ਜਿਹੜੀ ਥੱਲੇ ਪੀੜ੍ਹੀ ਨੂੰ ਦੇ ਕੇ ਜਾਣਾ, ਉਹ ਪੀੜ੍ਹੀ ਇਸ ਗੱਲ ਲਈ ਪ੍ਰਪੇਅਰ ਹੋਵੇ। ਮੈਂ ਵੀ ਆਪਣੇ ਆਪ ਨੂੰ ਕਦੇ ਪ੍ਰਧਾਨ ਨਹੀਂ ਲਿਖਦਾ, ਮੈਂ ਤਾਂ ਸੇਵਾਦਾਰ ਹੀ ਲਿਖਦਾ, ਕਿਉਂਕਿ ਅਸੀਂ ਨਵੀਂ ਜਿਹੜੀ ਪੀੜ੍ਹੀ ਆ ਉਹਨੂੰ ਅਸੀਂ ਇਹ ਵਿਰਾਸਤ ਸਾਂਭਣ ਜਾ ਰਹੇ ਹਾਂ।
ਸੰਘੀ ਢਾਂਚਾ ਜੇ ਮਜ਼ਬੂਤ ਕਰਨ ਦੀ ਗੱਲ ਹੋਵੇ ਜਾਂ ਅਗਲੀ ਰਣਨੀਤੀ ਤੈਅ ਕਰਨ ਦੀ, ਉਸ ਲਈ ਤੇ ਚਰਚਾ ਵੀ ਰਹੀ ਹੈ ਭਗਵਾਨ।
ਨਹੀਂ, ਦੇਖੋ, ਅਸੀਂ ਤਾਂ ਕਹਿੰਦੇ ਹਾਂ ਹਰ ਖੇਤਰ ਦੇ ਵਿੱਚ ਅਕਾਲੀ ਦਲ ਦੀ ਮਜ਼ਬੂਤੀ ਕਰਨ ਵਾਸਤੇ, ਤੇ ਅਸੀਂ ਤਾਂ ਪੰਥਕ ਪੰਥਕ ਇੱਕ ਨਹੀਂ, ਅਕਾਲੀ ਦਲ ਦੀ ਮਜ਼ਬੂਤੀ ਕਰਨ ਵਾਸਤੇ ਫੈਡਰੇਸ਼ਨ ਡਟ ਕੇ ਸਹਿਯੋਗ ਕਰੇਗੀ। ਫੈਡਰੇਸ਼ਨ ਹਮੇਸ਼ਾ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰਦੀ ਹੈ। ਸੋ ਇਹਦੇ ਵਿੱਚ ਧਾਰਮਿਕ ਮਸਲੇ ਆ ਜਾਂਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਕਾਲ ਆ ਜਾਂਦੇ ਨੇ। ਸਾਡਾ ਮਕਸਦ ਹੁੰਦਾ ਕਿ ਆਪਣੀਆਂ ਸੰਸਥਾਵਾਂ, ਜਿਵੇਂ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਜੇ ਚੌਵੀ ਦੇ ਵਿੱਚ ਕਿਸੇ ਕੇਂਦਰ ਦੀ ਪਾਰਟੀ ਨਾਲ ਸਮਝੌਤਾ ਨਹੀਂ ਕੀਤਾ, ਉਹਨਾਂ ਦੀ ਜਿਹੜੀ ਸ਼ਰਤ ਸੀ ਵੀ ਸ਼੍ਰੋਮਣੀ ਕਮੇਟੀ ਜਾਂ ਸਾਡੀਆਂ ਧਾਰਮਿਕ ਸੰਸਥਾਵਾਂ ਸਾਡੇ ਬੰਦੀ ਸਿੰਘ ਜਾਂ ਸਾਡੀਆਂ ਜਿਹੜੇ ਕਿਸਾਨ ਜਿਹੜੇ ਮੁੱਦੇ ਨੇ, ਉਹਨਾਂ ਤੇ ਪਹਿਲਾਂ ਗੱਲ ਕਰੋ, ਫਿਰ ਅਸੀਂ ਸਮਝੌਤਾ ਕਰਾਂਗੇ। ਇਸ ਗੱਲ ਦੇ ਇਹ ਅਸੀਂ ਕਾਇਲ ਹਾਂ। ਸੋ ਸਿੱਖਾਂ ਦੇ ਵਿੱਚ ਅਸੀਂ ਇਹ ਗੱਲ ਲੈ ਕੇ ਜਾਣੀ ਆ, ਕਿਉਂਕਿ ਅਕਾਲੀ ਦਲ ਤੇ ਹਮਲਾ ਬਹੁਤ ਵੱਡਾ, ਅਕਾਲੀ ਦਲ ਨੂੰ ਮਾਰਨ ਵਾਸਤੇ, ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ, ਕਦੇ ਕੋਈ ਚੁੱਲ੍ਹਾ ਇਧਰੋਂ ਬਣ ਗਿਆ, ਕਦੇ ਦੂਜੇ ਪਾਸੇ ਬਣ ਗਿਆ। ਸੋ ਇਹ ਬਹੁਤ ਕੁਝ ਆਏ ਨੇ। ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਹਮੇਸ਼ਾ ਅਕਾਲੀ ਦਲ ਦੀ ਫੋਰ ਫਰੰਟ ਦੀ ਜਿਹੜੀ ਆ ਫੌਜ ਬਣ ਕੇ ਪਹਿਲਾਂ ਵੀ ਚੱਲੇ ਆ। ਸੋ ਹੁਣ ਵੀ ਡਟ ਕੇ ਅਸੀਂ ਅਕਾਲੀ ਦਲ ਦੀ ਮਜ਼ਬੂਤੀ ਲਈ ਆਉਣ ਵਾਲੇ ਸਮੇਂ 'ਚ ਇਸ ਪੰਜਾਬ ਦੇ ਅੰਦਰ ਇੱਕ ਐਸਾ ਰਾਜ ਹੋਵੇ ਜਿਹੜਾ ਪੰਜਾਬ ਦੇ ਲੋਕਾਂ ਦੀ ਸਰਬੱਤ ਦੇ ਭਲੇ ਦੀ ਗੱਲ ਕਰੇ ਤੇ ਸਿੱਖਾਂ ਦੀਆਂ ਭਾਵਨਾਵਾਂ ਤੇ ਖਰਾ ਉਤਰਦਾ ਹੋਵੇ।
ਬਹੁਤ ਬਹੁਤ ਧੰਨਵਾਦ। ਸੋ ਤਮਾਮ ਅੱਜ ਮੈਂਬਰਾਂ ਮੌਜੂਦ ਸਨ ਸਿੱਖ ਸਟੂਡੈਂਟ ਫੈਡਰੇਸ਼ਨ ਦੇ, ਜਿਨ੍ਹਾਂ ਨੇ ਚਰਚਾ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਕਿ ਕਿਵੇਂ ਮਜ਼ਬੂਤ ਕਰਨਾ ਅਕਾਲੀ ਦਲ ਨੂੰ, ਕਿਵੇਂ ਲੋਕਾਂ ਤੱਕ ਲੈ ਕੇ ਜਾਣਾ ਤੇ ਜਿਹੜੀ ਸਿੱਖੀ ਸਿਧਾਂਤਾਂ ਦੀ ਚਰਚਾ ਕਰਨੀ ਹੈ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC News, ਚੰਡੀਗੜ੍ਹ।